ਉਹ ਉਹ ਅੱਗ ਬੁਝਾ ਅੱਗ ਬੁਝਾਉਣ ਕੀਤਾ ਪਹੁੰਚੇ ਨੇ।
ਕਰਤਾ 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 ਕਰਤਾ, ਦੋ ਤਿੰਨ ਕਰ ਦੇ ਉਹਨਾਂ ਨੂੰ। ਪੁਰਾਣਾ ਕੀ ਨੇ ਸਾਹ ਕਿਹੜਾ ਆਂਦਾ ਸੀ?
ਨਹੀਂ, ਆਏ ਤਾਂ ਜਾਂਦੇ ਆਂਦੇ ਪਿਛਲਾ ਆਏ ਦੇ। ਚੱਲ ਨਹੀਂ ਆਣ ਦੇ।
ਆਣ ਦੇ।
ਮੌਕਾ ਦੇ ਕੇ।
ਮਿਲਣਾ ਦਸ ਰੁਪਏ।
ਹਾਂ।
ਬੱਜਾ ਤਾਂ ਖਬਰ ਛਪਣੀ ਪ੍ਰੈਸ ਨਾਲ ਲਾਓ। ਜਿਹੜਾ ਹੈਗਾ ਕਰ ਦੋ ਇਹਨੂੰ ਫੋਨ ਤੇ, ਅੱਗ ਲੱਗੀ ਹੈ, ਬਹੁਤ ਬਹੁਤ ਨੁਕਸਾਨ ਹੋਇਆ, ਜਲਦੀ ਆਓ।
ਕੀ ਪਾਣੀ ਚਾਲੂ ਹੈ ਖੜੇ।
ਕਰ ਦੇ, ਕਰਨਾ ਕਿਹੜਾ ਡਰ ਹੈ ਜੀ?
ਕਿਨੋ?
ਤੈਨੂੰ ਵੀ ਕਰ ਦੋ, ਪ੍ਰੈਸ ਵਾਲੇ ਜਦੇ ਪਹੁੰਚ ਜਾਣਾ ਯਾਰ ਉਹਨਾਂ ਨੇ।
ਉਹ ਪਈ ਗੱਲ ਸਿੱਧਾ ਉਹਦਾ ਨੰਬਰ ਹੈਗਾ ਬੀਐਲਸੀ ਦੀਆਂ ਦੂਈ ਦੇ।
ਸੌ ਨੰਬਰ ਤੇ ਕਰ ਦੇ, ਉਹ ਕਰ ਦਿੰਦੇ ਕਹਾਂ। ਹੁਣ ਉੱਥੇ ਕੀ ਜਾਣਾ ਵਿੱਚ ਵੱਲ ਬਸ ਕਿਆ ਲੋੜ ਹੈ? ਜਿਹੜਾ ਹੋ ਗਿਆ ਹੋ ਗਿਆ, ਹੁਣ ਕਿਆ ਹੋਣਾ? ਵਾਹ ਵਾਹ ਆਏ ਵਾਹ। ਆਹ ਉਹੀ ਗੱਲ ਹੈ, ਇਹਨਾਂ ਨੇ ਅੰਦਰ ਬਹਿ ਵਿੱਚ ਆਹ ਕਰਦੇ ਇੱਧਰ ਦੇ ਹੁਣ ਫਿਰ ਆਪਣੇ ਆਪ ਬਚਾ ਕਰੋ, ਮੈਨੂੰ ਹੋਰ ਨਾ ਕਿਤੇ।
ਇਹਦਾ ਬੜਾ ਬਾਅਦ ਬੋਲਦੇ।
ਇੱਕ ਮਿੰਟ ਜੀ।
ਕੋਈ ਕੋਈ ਕੱਢਦਾ ਨਹੀਂ, ਕੱਢਦਾ ਨਹੀਂ, ਕੱਢ ਦੋ, ਕੱਢ ਦੋ, ਨਾਲ ਲੱਗਦੇ ਕੱਢ ਦੋ। ਬੜੇ ਕੱਢ ਦੇ, ਕੱਢ ਦੇ, ਕੱਢ ਦੇ, ਕੋਈ
ਇੱਥੇ ਘੁੰਮਣਾ, ਇੱਥੇ ਘੁੰਮਣਾ ਤਾਂ ਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਯਾਮੀਨ।
ਇਹ ਕਿਹੜੇ ਪਿੰਡ 'ਚ ਰਹਿੰਦੇ ਤੁਸੀਂ ਇਹ?
ਥਾਣੇ ਵਾਲਾ।
ਕੀ ਹੋਇਆ ਕੀ ਇਹ ਤੁਹਾਡੇ ਨਾਲ ਜਿਹੜੀ ਇਹ ਸਾਰੀ ਤੁਹਾਡੀਆਂ ਝੁੱਗੀਆਂ ਨੂੰ ਅੱਗ ਲੱਗ ਗਈ, ਕਿੱਦਾਂ ਹੋਇਆ?
ਸੋਲਰ ਸੀਸਾ ਸੀ ਇਹਦਾ, ਬੈਟਰੀ ਨਾਲ ਨਾ ਕੋਈ ਤਾਰ ਟੱਚ ਹੋ ਗਈ ਖੜਨ ਨਾਲ।
ਹੂੰ ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਕੀ ਹੋਇਆ? ਧਮਾਕਾ ਹੋਇਆ, ਕੀ ਹੋਇਆ ਸੀਗਾ?
ਤੇ ਸਾਰੀ ਝੁੱਗੀਆਂ ਨੂੰ ਅੱਗ ਲੱਗ ਗਈ।
ਆਪਣੇ ਆਪ ਹੀ ਅੱਡੀ ਲੱਗ ਗਈ?
ਹਾਂ, ਆਪਣੇ ਅਸੀਂ ਖੇਤਾਂ 'ਚ ਸੀ, ਬਾਰਾਂ ਵਜੇ ਦੀ ਗੱਲ ਹੈ ਸੀ ਟਾਈਮ ਦੀ।
ਪਤਾ ਲੱਗਿਆ ਸੀ ਕਿ ਕਹਿੰਦਾ ਕਹਿੰਦੇ ਸਿਲੰਡਰ ਨੂੰ ਅੱਗ ਲੱਗ ਗਈ।
ਨਹੀਂ ਨਹੀਂ, ਪਹਿਲਾਂ ਤਾਂ ਇਹਦੇ ਨਾਲ ਹੀ ਹੋਈ ਨਾ ਜਿਹੜੀ
ਜੋ ਵੀ ਮੰਨ ਲਓ ਪਹਿਲਾਂ ਇਹਨਾਂ ਦਾ,
ਅੱਛਾ, ਬੈਟਰੀ ਦੇ ਨਾਲ ਹੋਈ ਆ।
ਬੈਟਰੀ ਨਾਲ।
ਹਾਂਜੀ, ਜਿਵੇਂ ਮੰਨ ਲਓ ਇਹਦੇ ਕੱਪੜੇ ਸੀ ਜਾਂ ਕੋਈ ਹੋਰ ਸਮਾਨ ਸੀ ਪਲਾਸਟਿਕ ਦਾ,
ਹੂੰ ਅਸੀਂ ਖੇਤਾਂ 'ਚ ਅਸੀਂ ਤਾਂ।
ਹੂੰ
ਉਹਨੂੰ ਆ ਉਹਨਾਂ ਨੂੰ ਅੱਗ ਪੈਂਦੀ, ਜਿਵੇਂ ਅੱਗੇ ਜਿਹਨਾਂ ਘਰ 'ਚ ਸਮਾਨ ਸੀ ਰੱਖਿਆ ਵਾ, ਉਹਨੂੰ ਸਾਰੇ ਨੂੰ ਅੱਗ ਲੱਗ ਗਈ।
ਸਾਰੇ ਨਾਲ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜੋ
ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਹਾਂ, ਤਿੰਨ ਕੁ ਲੱਖ ਦਾ ਠ- ਥਾ ਦੋਨਾਂ ਘਰਾਂ ਦਾ।
ਜੋ ਵੀ
ਕੌਣ ਕੌਣ ਆਇਆ ਸੀਗਾ ਇੱਥੇ? ਕਿੱਦਾਂ ਅੱਗ ਨੂੰ ਕਿੱਦਾਂ ਕਾਬੂ ਪਾਇਆ ਤੁਸੀਂ?
ਇਹ
ਅੱਗੇ ਤਾਂ ਪਿੰਡ ਦੇ ਬੰਦੇ ਸਾਰੇ, ਪੂਰਾ ਪਿੰਡ ਇਕੱਠਾ ਹੋ ਗਿਆ ਸੀ, ਆ ਗਏ ਤੇ ਉਹਨਾਂ ਨੇ ਮੋਟਰ ਚਲਾਈ, ਪਾਣੀ
ਹੂੰ।
ਮੋਟਰ ਦਾ ਟੈਂਕਰ ਲੈ ਕੇ ਆਏ ਪਾਣੀ ਦਾ, ਬਾਲਟੀਆਂ ਲੈ ਕੇ ਛਿੜਕਦੇ ਰਹੇ ਜੀ।
ਲਾਇਆ ਸਾ।
ਫਾਇਰ ਬ੍ਰਿਗੇਡ ਵੀ ਆਇਆ ਸੀਗਾ?
ਹਾਂਜੀ, ਫਿਰ ਉਹ ਵੀ ਆ ਗਏ ਸੀ।
ਹਾਂਜੀ, ਉਹ ਤੋਂ ਬਾਅਦ ਫਿਰ ਉਹ ਵੀ ਬੁਲਾਈ ਹੈ ਜੀ, ਉਹਨਾਂ ਨੇ ਵੀ ਅੱਗ ਬੁਝ।
ਪੁਲਿਸ ਪ੍ਰਸ਼ਾਸਨ ਜਾਂ ਹੋਰ ਪ੍ਰਸ਼ਾਸਨ ਦਾ ਬੰਦਾ ਵੀ ਆਇਆ?
ਹਾਂਜੀ, ਆਏ।
ਹਾਂਜੀ, ਉਹ ਵੀ ਆਏ ਸੀ ਬਾਅਦ ਚ।
ਅੱਛਾ, ਕੀ ਕਹਿ ਕੇ ਗਏ ਤੁਹਾਨੂੰ?
ਹਾਂਜੀ,
ਕੁਛ ਦੇ ਕੇ ਗਏ, ਆਸ਼ਵਾਸਨ ਦੇ ਕੇ ਗਏ ਕਿ ਤੁਹਾਡੀ ਮਾਲੀ ਮਦਦ ਕੀਤੀ ਜਾਊਗੀ?
ਵੈਸੇ ਹੀ ਉਹਨਾਂ ਨੇ ਤਾਂ ਇੱਦਾਂ ਕੋਈ ਗੱਲ ਤਾਂ ਕਰੀ ਨਹੀਂ ਹੈ। ਬਾਕੀ ਕਹਿੰਦੇ ਚੱਲ, ਕਹਿੰਦੇ ਸਾਡਾ ਕੋਈ ਹੱਲ ਬਣ ਗਿਆ, ਆਪਾਂ ਹੱਲ ਜ਼ਰੂਰ ਕਰਾਂਗੇ, ਤੁਹਾਡੀ ਮਦਦ ਕਰਾਂਗੇ। ਜੇ ਕੋਈ
ਇਹ ਕੌਣ ਕਹਿ ਕੇ ਗਿਆ ਮਦਦ ਕਰਨ ਲਈ?
ਜੀ ਪੁਲਿਸ ਵਾਲੇ ਸੀ ਜਿਵੇਂ, ਆਪਾਂ ਤਾਂ ਜੀ ਜਾਣਦੇ ਨਹੀਂ ਯਾਰ, ਸ਼ਾਇਦ ਪਿੰਡ ਦੇ ਨੇ ਬੁਲਾਏ ਸੀ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।